Do ba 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 do.
ਖਾਰਾ ਜਿਹੜਾ ਸ਼ਹਿਰ ਹੈ ਨਾ, ਸਾਰਾ ਇੰਡਸਟਰੀਅਲ ਏਰੀਆ ਵਾ। ਇੱਥੇ ਇੰਡਸਟਰੀਆਂ ਹੀ ਆ, ਮਤਲਬ ਫੈਕਟਰੀਆਂ ਫੈਕਟਰੀਆਂ ਜ਼ਿਆਦਾ। ਜਿਹੜੇ ਮਜ਼ਦੂਰ ਫੈਕਟਰੀਆਂ 'ਚ ਕੰਮ ਕਰਦੇ, ਉਹਨਾਂ ਨੇ ਆਪਣੀਆਂ ਝੁੱਗੀਆਂ ਇੱਥੇ ਬਣਾਈਆਂ ਰੋਡ ਤੇ ਪਾਸੇ ਪਾਸੇ ਜੀ। ਇੰਡਸਟਰੀਅਲ ਏਰੀਆ ਹੋਣ ਕਰਕੇ ਇੱਥੇ ਇੰਨੇ ਸਾਰੇ ਟਰੱਕ ਨੇ। ਆਹ ਲਿਖਿਆ ਨਾ ਇੰਡਸਟਰੀਅਲ ਉਦਯੋਗ, ਕਿੰਨੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਨੇ। ਚਲੋ, ਐਂਟਰ ਹੋ ਗਏ ਹਾਂ bikaner ਚ। ਲਿਖਿਆ welcome to bikaner city. ਇੱਧਰ ਲੈਫਟ ਸਾਈਡ ਸਾਰਾ ਆਰਮੀ ਦਾ ਵਾ ਏਰੀਆ। ਇੱਧਰ ਵੀ ਨਹੀਂ, ਰਾਈਟ ਸਾਈਡ ਨਹੀਂ ਆ, ਉਧਰ ਜੰਗਲ ਹੀ ਆ ਸਾਰਾ। ਜੈਸਲਮੇਰ ਤੋਂ ਤਿੰਨ ਸੌ ਅਠੱਤੀ ਕਿਲੋਮੀਟਰ ਆ। ਬੀਜ ਵਿਕਰਿਆ ਕੇਂਦਰ, ਓਕੇ। ਕ੍ਰਿਸ਼ੀ ਯੰਤਰ। ਹਿੰਦੀ ਪੜ੍ਹਨੀ ਥੋੜੀ ਜਿਹੀ ਮੇਰੇ ਲਈ ਔਖੀ ਹੀ ਹੈ ਵੈਸੇ, ਨਹੀਂ ਤਾਂ ਮੈਂ ਫਾਸਟ ਫਾਸਟ ਬੋਰਡ ਪੜ੍ਹ ਲੈਣਾ ਸੀ। ਜਦ ਤੱਕ ਪੜ੍ਹਨਾ ਹੀ ਬੋਰਡ ਹੀ ਲੰਘ ਗਿਆ ਲਿਖਿਆ ਕੀ। ਇਹ ਸਾਰਾ ਐਗਰੀਕਲਚਰ ਦਾ ਵਾ ਕੋਈ ਸਿਸਟਮ ਹੈ ਨਾ। ਹਾਂ, ਪਹਿਲਾ ਕਾਲਜ ਦੇਖਿਆ ਮੈਂ ਇੱਥੇ।
ਇੱਥੇ ਐਜੂਕੇਸ਼ਨ ਸੌਰੀ ਇੱਥੇ ਐਜੂਕੇਸ਼ਨ ਸਿਸਟਮ ਜਿਹੜਾ ਨਾ ਘੱਟ ਹੀ ਆ, ਕਾਲਜ ਵਗੈਰਾ ਨਹੀਂ ਹੈਗੇ ਇੰਨੇ। ਰੇਤਾ ਬਹੁਤ ਉੱਡ ਰਹੀ ਆ ਯਾਰ। ਹੁਣ ਹਵਾ ਥੋੜੀ ਜਿਹੀ ਠੰਡੀ ਠੰਡੀ ਜਿਹੀ ਚੱਲਦੀ ਪਈ ਆ, ਠੰਡੀ ਠੰਡੀ। ਪਹਿਲਾਂ ਤਾਂ ਲੂ ਹੀ ਸੀ, ਗਰਮ ਹਵਾ। ਇੱਥੇ ਵੀ ਟਰੱਕ ਕਾਫੀ ਆ। ਅੱਜ ਇੰਨਾ ਜ਼ਿਆਦਾ ਸਫ਼ਰ ਕੀਤਾ ਨਾ ਕਿ ਮਤਲਬ ਥੱਕ ਗਏ ਆ, ਪੇਟ 'ਚ ਵੀ ਦਰਦ ਹੋ ਰਿਹਾ ਆ। ਘਰ ਏਦਾਂ ਦੀ ਹੈ। ਅੱਛਾ, ਸਹੀ ਆ। ਆਹ ਰੋਡ ਬਣ ਰਿਹਾ ਨਾ, ਇਸ ਸਾਈਡ ਵਾਲਾ ਰੋਡ ਬਣੇਗਾ। ਸ਼ਹਿਰ ਦੀ ਹੱਦ ਸ਼ੁਰੂ ਹੋਈ ਹੈ, ਅਜੇ ਸ਼ਹਿਰ ਨਹੀਂ ਆਇਆ। ਓਏ, ਕਿੰਨੀਆਂ ਖਜੂਰਾਂ ਲੱਗੀਆਂ ਇੱਥੇ, ਪਤਾ ਨਹੀਂ ਦਿਖ ਰਹੀਆਂ ਕਿ ਨਹੀਂ। ਹਾਂ, ਲੱਗ ਗਈਆਂ। ਇਹਨਾਂ ਦੇ ਟੈਂਕਾਂ ਦਾ ਕਲਰ ਹੋਰ ਆ, ਹਨਾ? ਰੇਤ ਵਾਲਾ ਕਲਰ ਸੀ ਉਹਨਾਂ ਦੇ ਟੈਂਕਾਂ ਦਾ। ਆ ਦੇਖੋ, bikaner ਸ਼ਹਿਰ 'ਚ ਰੇਲਵੇ ਸਟੇਸ਼ਨ ਤੋਂ ਐਂਟਰ ਹੁੰਦੇ ਟਾਈਮ ਐਦਾਂ ਦੇ ਇਹਨਾਂ ਨੇ ਬੁੱਤ ਬਣਾਏ ਹੋਏ ਆ, ਕਿਉਂਕਿ ਊਠ ਬਣਾਏ ਆ, ਊਠਾਂ ਦਾ ਸ਼ਹਿਰ ਆ, ਸੌਰੀ rajasthan ਸਾਰੇ ਸਟੇਟ ਹੀ ਊਠਾਂ ਦੀ ਹੈ, camel city, sorry camel state. ਤੇ ਉਹ ਸਾਹਮਣੇ ਰੇਲਵੇ ਸਟੇਸ਼ਨ bikaner ਦਾ। ਚਲੋ ਹੁਣ ਨੈਕਸਟ ਅਗਲੀ ਲੋਕੇਸ਼ਨ ਤੇ ਚੱਲਦੇ ਹਾਂ। ਸਟੇਸ਼ਨ ਦੇ ਅੰਦਰ ਤਾਂ ਪਤਾ ਹੀ ਹੈ ਟ੍ਰੇਨ ਹੀ ਹੋਏਗੀ। ਥੋੜਾ ਜਿਹਾ ਇੱਕ ਝਲਕ ਦੇਖਾਂਗੇ। ਆਹ ਸਾਰਾ ਬਾਜ਼ਾਰ ਆ ਇੱਥੋਂ ਦਾ ਪੁਰਾਣਾ, ਰੇਲਵੇ ਸਟੇਸ਼ਨ ਦੇ ਲਾਗੇ bikaner ਦਾ। ਬਿਲਡਿੰਗਾਂ ਦੇਖੋ, ਪੁਰਾਣੀਆਂ ਹੀ ਆ ਇਹ ਸਾਰੀਆਂ। ਰਾਤ ਲੇਟ ਹੋ ਗਏ ਸੀ, ਇਸ ਲਈ ਫਿਰ ਹੁਣ ਦੁਬਾਰਾ ਅਗਲੇ ਦਿਨ ਅਗਲੀ ਸਵੇਰ ਆ, ਹੁਣ ਮੈਂ ਕੰਟੀਨਿਊ ਕਰ ਰਹੀ ਹਾਂ ਆਪਣਾ ਇਹ ਸਫ਼ਰ ਤੇ ਇਸ ਸ਼ਹਿਰ ਨੂੰ ਦੇਖਣਾ। ਐਦਾਂ ਦੇ ਬਾਜ਼ਾਰ ਨੇ ਇੱਥੇ। ਆ ਪਹਿਰਾਵਾ ਇਹਨਾਂ ਦਾ ਮੇਨ ਪ੍ਰਯੋਗਸ਼ਾਲਾ ਵਾ। ਓਕੇ, ਇਹ ਆ ਬਾਜ਼ਾਰ। ਬਹੁਤ ਜ਼ਿਆਦਾ ਹੀ ਵੱਡਾ ਸ਼ਹਿਰ ਹੈ, ਬਹੁਤ ਜ਼ਿਆਦਾ। ਇਹ ਪਹਿਲਾਂ rajasthan ਦੇ ਕੈਪੀਟਲ ਹੁੰਦੀ ਸੀ, ਹਨਾ?
ਬਾਅਦ ਵਿੱਚ ਤਾਂ ਬਦਲਤੀ, ਪਹਿਲਾਂ ਇਹ ਸੀ ਪੁਰਾਣੀ। ਇੱਥੇ ਕਚੋਰੀ ਮਸ਼ਹੂਰ ਆ, ਜੋ ਕਿ ਮੈਂ ਕੱਲ ਖਾਧੀ ਸੀ, ਬਹੁਤ ਟੇਸਟੀ ਸੀ। ਸਾਰੀਆਂ ਹੀ ਇਮਾਰਤਾਂ ਇੱਕੋ ਜਿਹੀਆਂ ਉਹ ਵਾਲੀਆਂ ਹਨਾ।
ਇਹ ਰਾਜੇ ਮਹਾਰਾਜੇ
ਰਾਜੇ ਮਹਾਰਾਜਿਆਂ ਦਾ ਸ਼ਹਿਰ ਸੀ ਤੇ ਸਾਰੀਆਂ ਇਮਾਰਤਾਂ ਹੀ ਉਵੇਂ ਦੀਆਂ ਏ ਕਿ ਰਾਜੇ ਮਹਾਰਾਜੇ ਰਹਿੰਦੇ ਹੀ rajasthan ਚ ਸੀ। ਉਹ ਬਾਈ ਲੰਘ ਜਾ, ਇੰਨੇ ਹੋਰਨ, ਕੀ ਚੱਕਰ ਆ? ਉਹ ਵੀ ਉਹਦੇ ਕੋਲ ਗਲਵਸ ਹੈਗੇ ਸੀ ਬਾਈਕ ਵਾਲੇ। ਆ ਗੇਟ ਕਿੰਨਾ ਵੱਡਾ, ਗੇਟ ਦਾ ਨਾਮ ਪਤਾ ਨਹੀਂ ਕੀ ਆ। ਉਹ ਨਾਲ ਇਮਾਰਤ ਵੀ ਕਿੰਨੀ ਘੈਂਟ ਆ। ਲਿਖਿਆ ਨਹੀਂ ਗੇਟ ਦਾ ਨਾਮ ਯਾਰ। ਵਾਹ, ਹੰਸਰਾਜ ਸੁਖਲੇਚਾ ਬਿਲਡਿੰਗ। ਓਕੇ, ਉਹ ਇੱਥੇ ਪਤੰਗਾਂ ਹੈਗੀਆਂ। ਇਹ ਵੀ ਸ਼ੌਕੀਨ ਆ ਲੱਗਦਾ ਉਡਾਨ ਦੇ। ਚਲੇ ਚਲੋ, ਚਲੇ ਚਲੋ।
ਦੁਕਾਨਾਂ ਤੇ ਹਿੰਦੀ ਲਿਖੀ ਹੁੰਦਾ, ਇਹਨਾਂ ਦੀ ਮਾਤ ਭਾਸ਼ਾ।
ਸਾਰੀਆਂ ਦੁਕਾਨਾਂ ਤੇ ਹਿੰਦੀ ਲਿਖੀ ਹੋਈ ਆ। ਇਹਨਾਂ ਦੀ ਮਾਤ ਭਾਸ਼ਾ ਨਾ ਹਿੰਦੀ, ਪਹਿਲਾਂ ਵੀ ਮੈਂ ਦੱਸਿਆ ਸੀ, ਪਤਾ ਵੀ ਹੋਏਗਾ। ਬਾਕੀ ਜਿਹਨੂੰ ਨਹੀਂ ਬਾਕੀ ਜਿਹਨੂੰ ਨਹੀਂ ਪਤਾ ਉਹਦੀ ਜਾਣਕਾਰੀ ਲਈ। ਪਤੰਗਾਂ ਬੜੀਆਂ ਯਾਰ ਇੱਥੇ, ਪਤੰਗ ਵਾਲੇ। ਟੈਂਪਰੇਚਰ ਆ ਇੱਥੇ ਹੋਇਆ ਇਸ ਟਾਈਮ ਚੁਤਾਲੀ ਡਿਗਰੀ, ਚੁਤਾਲੀ ਡਿਗਰੀ ਸੈਲਸੀਅਸ। ਫੋਨ ਵੀ ਗਰਮ ਹੋ ਗਿਆ ਮੇਰਾ ਤੇ, ਬਹੁਤ ਗਰਮੀ ਆ, ਪਸੀਨੇ ਛੁੱਟ ਗਏ ਮੇਰੇ ਅੱਜ ਤੇ, ਬਹੁਤ ਪਸੀਨਾ ਆ ਗਿਆ। ਬਾਕੀ ਇਹਨਾਂ ਲੋਕਾਂ ਨੂੰ ਤਾਂ ਆਦਤ ਹੋਣੀ ਗਰਮੀ 'ਚ ਰਹਿਣ ਦੀ ਹਨਾ। ਹਾਂ, ਆਪਾਂ ਨੂੰ ਵੀ ਹੋ ਜਾਏਗੀ ਹੌਲੀ ਹੌਲੀ, ਨਵੀਂ ਨਵੀਂ ਆਣਾ ਸ਼ੁਰੂ ਹੋਈ ਹੈ ਜੀ। ਸਾਰੀ ਪੁਰਾਣੀ ਮਾਰਕੀਟ ਆ, ਇੱਥੇ ਰੁਕਦੇ ਆ। ਏਟੀਐਮ ਇਹ ਹੈ ਸਾਧੂ ਸਿੰਘ ਚੌਂਕ bikaner ਚ, ਤੇ ਸਾਹਮਣੇ ਇੱਥੇ ਬਣਿਆ ਹੋਇਆ ਵਾ ਜੂਨਾਗੜ੍ਹ ਕਿਲ੍ਹਾ, ਜਿੱਥੇ ਬਹੁਤ ਸਾਰੇ ਰਾਜੇ ਰਹੇ ਹੋਏ ਆ, ਯਾਨੀ ਕਿ bikaner ਜਿਨ੍ਹਾਂ ਨੇ ਵਸਾਇਆ ਸੀ, ਉਹਨਾਂ ਨੇ ਇਹ ਜਿਹੜਾ ਵਾ ਕਿਲ੍ਹਾ ਬਣਾਇਆ ਸੀ। ਇਹਨੂੰ ਅੰਦਰ ਚੱਲ ਕੇ ਆਪਾਂ ਦੇਖਦੇ ਹਾਂ। ਹੇ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਤੁਹਾਡਾ ਸਾਰਿਆਂ ਦਾ ਸਰਬ ਗਿੱਲ ਚੈਨਲ ਤੇ। ਮੇਰਾ ਨਾਮ ਆ ਸਰਬ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ, ਘੈਂਟ ਤੇ ਖੁਸ਼ ਹੋਵੋਗੇ ਰੱਬ ਦੀ ਮਿਹਰ ਦੇ ਨਾਲ। ਸੋ ਜਿਵੇਂ ਕਿ ਤੁਹਾਨੂੰ ਮੇਰੇ ਲਾਸਟ ਪਿਛਲੇ ਵਲੋਗਾਂ ਤੋਂ ਪਤਾ ਹੋਵੇਗਾ, ਮੈਂ rajasthan ਘੁੰਮ ਰਹੀ ਹਾਂ, rajasthan ਦੇ ਸ਼ਹਿਰ bikaner ਦੇ ਵਿੱਚ। ਤੇ ਅੱਜ ਮੈਂ ਦੇਖਣ ਆਈ ਹਾਂ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਲਾਲਗੜ੍ਹ ਪੈਲਸ, ਜੋ ਕਿ ਮਹਾਰਾਜਾ ਗੰਗਾ ਸਿੰਘ ਨੇ ਬਣਾਇਆ ਸੀ। ਤੇ ਇੱਥੇ ਉਹਨਾਂ ਨੇ ਕੁਛ ਉਹਨਾਂ ਦਾ ਸਮਾਨ ਆ ਜੋ ਯੂਜ਼ ਕਰਦੇ ਸੀ, ਵਰਤੋਂ ਵਿੱਚ ਵਰਤੋਂ ਕਰਦੇ ਸੀ, ਜਿਨ੍ਹਾਂ ਦੀ ਹਲ ਵਗੈਰਾ, ਉਹਨਾਂ ਦੇ ਬੰਦੂਕਾਂ, ਸਮਾਨ ਜੋ ਵੀ ਆ, ਵਟਐਵਰ ਹਨਾ, ਸਾਰਾ ਕੁਛ ਇੱਥੇ ਹੈਗਾ ਤੇ ਮਿਊਜ਼ੀਅਮ 'ਚ ਰੱਖਿਆ ਹੋਇਆ। ਆਪਾਂ ਉਹ ਦੇਖਦੇ ਹਾਂ ਚੱਲ ਕੇ, ਤੇ ਨਾਲ ਨਾਲ ਤੁਸੀਂ ਵੀ ਬਣੇ ਰਹੋ ਮੇਰੇ ਨਾਲ। ਤੇ ਆਜੋ ਫਿਰ ਕਰਦੇ ਇਸ video ਨੂੰ ਸਟਾਰਟ, let's go. ਆ ਲਈ ਆ ਮੈਂ ਟਿਕਟ ਐਂਟਰੀ ਕਰਾਉਣ ਲਈ ਇੱਥੋਂ ਦੀ। ਉਹ ਤੇਰੀ ਉੱਡ ਗਈ। ਤੇ ਇੱਕ ਇਹ ਕੈਮਰਾ ਕੈਮਰਾ ਟਿਕਟ ਵੀ ਲੈਣੀ ਪੈਂਦੀ ਹੈ। ਤੇ ਇਹ ਆ, हाँ हाँ, अच्छा, बाहर से।
ये सामने वाली लिफ्ट है।
ये ट्रेन महाराजा गंगा जी की थी, वो सफर करते थे इसमें, और कोई नहीं बैठता था?
हाँ हाँ। नहीं नहीं, वो परिवार वाले वो बैठते थे, वो
हाँ, बाकी और कोई नहीं है ना, नॉर्मल आदमी नहीं,
नॉर्मल नहीं, वो जो सेनापति में थे, जो भी थे वो
वो जो उनके सुरक्षा के लिए वो जरूर बैठते थे, है ना। ठीक है।
वो सामने लिफ्ट,
कितने साल पुरानी लिफ्ट है ये?
ये वो लिखा होगा देखो।
अच्छा, उन्नीस सौ चौंतीस, ठीक है। कौन से महाराजा गंगा इसमें से?
ये ये सरदुल सिंह जी है।
अच्छा, ये साधु सिंह जी, वो कौन थे?
हाँ, ये गंगा सिंह जी के बेटे ये रहे गंगा।
अच्छा, उनके बेटे थे। अच्छा, ये थे।
हाँ, ये गंगा सिंह जी।
ये तस्वीरें यहीं से मिली होंगी ना, यहीं से मिली होंगी इनकी ये सब तस्वीरें ना आप?
हाँ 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 हाँ।
ठीक है,
हम्म,
उनको शौक होगा ना फोटोज का।
हाँ।
ये है प्रिंसेस चंद कंवर जी। ओके, ये उन्हीं की थी, इनकी थी?
हाँ।
ओके, इसमें सामान रखते होंगे ना वो अपना।
हाँ।
ठीक है, ये इनकी प्लेट थी, है ना?
हम्म,
ਚਾਂਦੀ ਦੀ।
हाँ जी।
ਹਾਂ, ਲਿਖਾ ਵੀ ਹੋਇਆ ਹੈ। ਇਹਨਾਂ ਨੂੰ ਮਿਲੀ ਸੀਗੀ ਹਨਾ ਜਦੋਂ ਜਿੱਤੇ ਸੀ ਉੱਨੀ ਸੌ ਸੈਂਤੀ ਦੇ ਵਿੱਚ।
हम्म।
ਇਹ ਆ ਬੀਕਾਨੇਰੀ ਸਟੇਟ ਦੇ ਓਲਡ ਕੋਇਨਸ, ਕੋਇਨ ਜਿਹੜੇ ਸਿੱਕੇ ਇੱਥੋਂ ਬਣੇ ਸੀ ਹਨਾ, ਸਟਾਰਟ ਹੋਏ ਸੀ ਬੀਕਾਨੇਰ ਤੋਂ ਸਭ ਤੋਂ ਪਹਿਲਾਂ। ਸੈਂਡਲਵੁੱਡ ਦਾ ਗੌਤਮ ਗੌਤਮ ਬੁੱਧਾ ਜੀ ਦਾ ਸਟੈਚੂ। ਹਾਂ, ਤੇ ਇਦਾਂ ਦੇ ਔਜ਼ਾਰ ਸੀ ਸਾਰੇ ਚਾਂਦੀ ਦੇ ਉਹਨਾਂ ਦੇ। ਓਕੇ, ਟੇਬਲ ਕਿੰਨੇ ਸੋਹਣੇ ਸੀ ਨਾ। ये क्या है?
हाँ।
पंखा है। अच्छा, ये पंखा है ना? हम्म ਇਹ ਡਰੈਸ ਹੈ ਮਹਾਰਾਣੀਆਂ ਦੀਆਂ। ਉਹ ਉਹਨਾਂ ਦੀ ਜੁੱਤੀ ਕੱਪੜੇ ਦੀ ਸੀ। ਡਰੈਸ ਮਹਾਰਾਣੀਆਂ ਜੋ ਪਾਉਂਦੀਆਂ ਸੀ ਹਨਾ। ਇਹ ਕਮਰ ਤੇ ਬੰਨ੍ਹਦੇ ਆ। ਹਾਂ, ਵਾਹ। ਇਹ ਉਹਨਾਂ ਦੇ ਬਰਤਨ ਜਿਹ 'ਚੋਂ ਖਾਣਾ ਖਾਂਦੇ ਸੀ, ਚਾਹ ਪੀਂਦੇ ਸੀ ਹਨਾ। ये क्या है?
ये चौपड़ है।
ओके, आप लिखा हुआ है।
पढ़ना नहीं आता ना।
ਹਾਂ ਹਾਂ ਕਿ ਦੋ ਹਜ਼ਾਰ ਨੌਂ ਤੋਂ ਲੰਡਨ ਤੋਂ ਮਿਲੀ ਸੀ ਇਹਨਾਂ ਨੂੰ ਇਹ ਮਹਾਰਾਜਾ ਗੰਗਾ ਜੀ ਦੀ ਡਰੈਸ। ਓਕੇ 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 ਇਹ ਆ ਕੀ ਹੈ? ਹਮ ਅੱਛਾ, ਜਿਹੜੇ ਉਹਨਾਂ ਨੂੰ ਵਿਕਟਰੀ ਤੇ ਮਿਲਦੇ ਸੀਗੇ ਨਾ ਬਰਾਊਚ ਲਗਾਉਣ ਦੇ ਲਈ, ਮੈਡਲ ਜਿਹਨੂੰ ਕਹਿੰਦੇ ਆ, ਕਿੰਨੇ ਪਿਆਰੇ ਆ। ਇਹ ਵੀ ਮੈਡਲ ਮਿਲੇ ਸੀ ਉਹਨਾਂ ਨੂੰ, ਇੱਥੇ ਲਿਖਿਆ ਹੋਇਆ ਕਦੋਂ ਕਦੋਂ। ਅੱਛਾ, ਇਹ ਮਹਾਰਾਜਾ ਗੰਗਾ ਜੀ ਨੇ ਪਾਇਆ ਸੀਗਾ ਵਿੰਟਰ ਕੋਟ, ਲੰਡਨ ਦੀ ਇੱਕ ਪਾਰਟੀ ਸੀਗੀ ਉੱਨੀ ਸੌ ਇਕੱਤੀ ਚ ਉਦੋਂ। ਇੱਕ ਕੱਪੜਾ ਵੀ ਇੱਕ ਵਾਰ ਹੀ ਪਹਿਨਤੇ थे, है ना? ये क्या है?
ये मेन कैनाल का नक्शा है, जो ये नहर आई थी ना, लेके आए थे पंजाब से, वो नक्शा इधर से।
हाँ हाँ एक मिनट, अच्छा मैं उल्टा, ठीक है ठीक है। Jodhpur state map of Bikaner state ਦਾ। हाँ, ये वाला ना?
तो ये वाला
हाँ, ਹਾਂ, ਹਾਲ ਆਫ ਮਿਰਰਸ, ਅਠਾਈ ਜੂਨ ਉੱਨੀ ਸੌ ਇਕਾਨਵੇਂ, ਉੱਨੀ ਸੌ ਉੱਨੀ ਦੀ ਹੈ। मीटिंग करते थे ना युद्ध से पहले, वो है। ਅੱਛਾ, ਇਹਦੇ 'ਚ ਖਾਣਾ ਖਾਂਦੇ ਹੈ ਨਾ, ਸਿਲਵਰ ਦਾ। ਹਮ ਕਿੰਨਾ ਸੋਹਣਾ ਡਿਜ਼ਾਈਨ ਹੈ ਨਾ। ਮਸ਼ੀਨ ਵੀ ਨਹੀਂ ਹੁੰਦੀ ਸੀ, ਹੱਥ ਨਾਲ ਹੀ ਬਣਿਆ ਸਾਰਾ ਨਾ। ਕਿੰਨਾ ਵਧੀਆ ਬਣਿਆ ਹੈ।
पहले मशीन थोड़ी थी।
ਹਾਂ, ਇਹ ਘੜੀਆਂ, ਡਰਾਈ ਫਰੂਟ ਵਗੈਰਾ ਹੈ ਨਾ, काटते थे, खाते। सही है। ये क्या है?
वही है।
ਉਸ ਟਾਈਮ ਹੀ ਪਾਸਪੋਰਟ ਸੀ। ਹਾਂ, ਇਹ ਹੈ ਹੁਣ, ਇਹ ਹੈ ਉਹਨਾਂ ਦੀ ਓਰੀਜਨਲ ਫੋਟੋ ਨਾ। ਇਹ ਰਹੀ। ਸ- ਸਾਰੀਆਂ ਬੁੱਕਾਂ ਜੋ वो पढ़ते थे ना। ਵਾਹ, ਸਰਦੂਲ ਸਿੰਘ ਜੀ ਦੀ ਡਰੈਸ ਹੈ ਔਰ ਆਹ ਵਾਲੀ ਖਾਕੀ ਮਿਲਟਰੀ ਯੂਨੀਫਾਰਮ ਆ ਮਹਾਰਾਜਾ ਸਰਦੂਲ ਸਿੰਘ ਜੀ ਦੀ ਇਹ ਵੀ। ਹਾਂ, ਬਰਤਨ ਹੀ ਬੜੇ ਆ, ਛੋਟੀ ਜਿਹੀ ਕੜਾਈ। ਓਕੇ, ਅੱਛਾ, ਉਦੋਂ ਇਦਾਂ ਦੇ ਲੋਕ ਹੁੰਦੇ ਸੀਗੇ। ਅੱਛਾ, ਸਕੇਟਸ ਹਨਾ ਉਦੋਂ ਵੀ ਪਾ ਕੇ।
हाँ।
ਅੱਜ ਕੱਲ ਤਾਂ ਬਦਲ ਗਏ ਹੁਣ। ਇਹ ਉਹਨਾਂ ਦੀਆਂ ਖੁੰਡੀਆਂ, ਇਹ ਰਾਈਟ ਟਾਈਪਰਾਈਟਰ ਜਿਹਦੇ ਨਾਲ ਲਿਖਦੇ ਹੁੰਦੇ ਸੀਗੇ ਔਰ ਕੈਮਰਾ ਫੋਟੋ ਕਰਨ ਲਈ, ਵੀਡੀਓਜ਼ ਬਣਾਉਣ ਲਈ। ਹਮ ਕੈਨਨ ਕੰਪਨੀ ਹੁਣ ਵੀ, ਉਦੋਂ ਵੀ ਸੀ ਹਨਾ ਸੇਮ। ਛੇ ਮਹਾਰਾਜਾ ਡਾਕਟਰ ਕਰਨੀ ਸਿੰਘ ਜੀ ਦਾ ਹੈ। ਲੁਕਾਂਸਰ ਤਾਂ, ਸੌਰੀ, ਓਹੋ, ਲਾਲ ਪੈਲਸ ਤਾਂ ਦੇਖ ਲਿਆ। ਹੁਣ ਚੱਲਦੇ ਆ ਇੱਧਰਲੀ ਸਾਈਡ ਨੂੰ, bikaner ਤੋਂ ਸ਼੍ਰੀ ਗੰਗਾਨਗਰ ਰੋਡ ਤੇ ਤੇ ਸੌਰੀ, ਹਾਂ, ਜੈਸਲਮੇਰ ਰੋਡ ਵੀ ਕਹਿੰਦੇ ਇਹਨੂੰ। ਇਸ ਰੋਡ ਤੇ ਜਾਣਾ ਵਾ, ਜਾ ਕੇ ਪਤਾ ਨਹੀਂ ਕਿੱਥੇ ਜਾਣਾ ਯਾਰ, ਪਤਾ ਨਹੀਂ ਮੈਨੂੰ। ਜਾਣਾ ਹੈਗਾ, ਵਾਪਸ ਹੀ ਜਾਣਾ ਵੈਸੇ ਤੇ, ਕਿਉਂਕਿ ਇੱਥੇ ਨਾ ਸ਼ਹਿਰ 'ਚ ਇੱਕ ਬਹੁਤ ਪ੍ਰੋਬਲਮ ਸੀਗੀ ਸਾਹ ਦੀ, ਥੋੜਾ ਜਿਹਾ ਪ੍ਰੋਬਲਮ ਆ ਰਹੀ ਸੀ। ਸ਼ਾਇਦ ਰੁੱਖ ਘੱਟ ਹੋਣ ਕਰਕੇ ਇਹਨਾਂ ਲੋਕਾਂ ਨੂੰ ਨਹੀਂ ਪਤਾ ਲੱਗਦਾ, ਕਿਉਂਕਿ ਉਹਨਾਂ ਨੂੰ ਆਦਤ ਹੋ ਚੁੱਕੀ ਹੈ, ਉਹ ਤਾਂ ਹੈਬਚੁਅਲ ਨੇ ਹੁਣ। ਪਰ ਜਿਹੜਾ ਬਾਹਰਲਾ ਬੰਦਾ ਆਉਂਦਾ ਨਾ, ਉਹਨੂੰ ਥੋੜਾ ਜਿਹਾ ਫੀਲ ਹੁੰਦਾ ਕਿ ਹਾਂ, ਕੁਛ ਤਾਂ ਗੜਬੜ ਹੈਗੀ ਹੈ। ਸੋ ਪਾਣੀ ਪੂਣੀ ਕਾਫੀ ਪੀਤਾ, ਪਾਣੀ ਵੀ ਜ਼ਿਆਦਾ ਠੰਡਾ ਜਿਹਾ ਨਹੀਂ ਮਿਲਦਾ ਇੱਥੇ, ਨਾਰਮਲ ਪਾਣੀ ਪੀਂਦੇ ਨੇ। ਤੇ ਆਪਾਂ ਨੂੰ ਜਿਵੇਂ ਕਿ ਆਦਤ ਆ ਠੰਡਾ ਪਾਣੀ ਪੀ ਕੇ ਪਿਆਸ ਬੁਝਦੀ ਆ। ਵੈਸੇ ਵਧੀਆ ਗੱਲ ਆ, ਇਹ ਨਹੀਂ ਪੀਂਦੇ, ਪੀਣਾ ਨਹੀਂ ਚਾਹੀਦਾ, ਪਰ ਕੀ ਕਰੀਏ ਹੁਣ। ਆ ਚੌਂਕ ਆ ਗਿਆ, ਇੱਥੇ ਲੋਕ ਚਾਹ ਚੂਹ ਪੀਂਦੇ ਆ। ਤੇ ਆਪਾਂ ਚੱਲਦੇ ਆ ਜੈਸਲਮੇਰ ਰੋਡ ਵੱਲ ਨੂੰ ਲੈਫਟ, ਜਾਂ ਫਿਰ ਕੁਛ ਪੀਨੇ ਆ ਪਹਿਲਾਂ ਯਾਰ, ਹਾਂ ਕੋਲਡ ਡਰਿੰਕ ਵਗੈਰਾ। ਰੇਤ ਹੀ ਰੇਤ ਆ ਇੱਥੇ ਨੀਚੇ ਇਸ ਕਲਰ ਦੀ। ਇੱਧਰ ਨੂੰ ਜਾਣਾ ਵਾ, ਪਹਿਲਾਂ ਕੁਛ ਖਾ ਪੀ ਲਈਏ। ਆਈਸਕ੍ਰੀਮ ਤਾਂ ਖਾਣੀ ਨਹੀਂ।